ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਲੱਗਦੀ ਸੀ ਸਬਜ਼ੀ ਚੀਰਨ। ਇਹ ਕੱਦੂ ਲੈ ਆਏ ਸੀ ਆਪਾਂ, ਕੱਲ੍ਹ ਲਿਆਏ ਸੀ, ਕੱਲ੍ਹ ਗਏ ਸੀ ਸ਼ਹਿਰ। ਭਿੰਡੀਆਂ ਤੇ ਕੱਦੂ ਦੋ ਸਬਜ਼ੀਆਂ ਲੈ ਆਏ ਸੀ। ਭਿੰਡੀਆਂ ਆਪਾਂ ਕੱਲ੍ਹ ਬਣਾ ਲਈਆਂ ਸੀ ਤੇ ਕੱਦੂ ਅੱਜ ਬਣਾ ਲਾਂਗੇ ਜੀ। ਸਬਜ਼ੀਆਂ ਮਹਿੰਗੀਆਂ ਬਹੁਤ ਹੋਈਆਂ ਪਈਆਂ ਨੇ ਜੀ, ਕੋਈ ਸਬਜ਼ੀ ਲੈਣ ਦੀ ਨਹੀਂ ਹੈਗੀ, ਨਾ ਤਾਂ ਵਧੀਆ ਹੀ ਨੇ ਤੇ ਮਹਿੰਗੀਆਂ ਵੀ ਇੰਨੀਆਂ ਹੀ ਹੋਈਆਂ ਪਈਆਂ ਨੇ। ਬਸ ਇਹ ਕੱਦੂ ਥੋੜ੍ਹੇ ਜਿਹੇ ਮਿਲੇ ਸੀ ਜਾਂ ਭਿੰਡੀਆਂ ਸਾਫ਼ ਸੀ। ਸ਼ਿਮਲਾ ਮਿਰਚਾਂ, ਤੋਰੀਆਂ ਵਗੈਰਾ ਹੋਰ ਤਾਂ ਵਧੀਆ ਹੀ ਲੱਗਦੀਆਂ ਸੀਗੀਆਂ ਦੇਖਣ ਨੂੰ, ਬੇਹੀ ਜਿਹੀ ਸਬਜ਼ੀ ਹੁੰਦੀ ਹੈ ਜਿਵੇਂ, ਐ ਪਈਆਂ ਸੀਗੀਆਂ, ਤਾਂ ਕਰਕੇ ਆਪਾਂ ਇਹ ਲੈ ਲਈਆਂ ਜੀ। ਦਾਲਾਂ ਖਾ ਕੇ ਵੀ ਮਨ ਜਿਹਾ ਅੱਕ ਜਾਂਦਾ ਜੀ, ਦਾਲਾਂ ਖਾ ਖਾ ਕੇ ਫਿਰ ਐਂ ਹੁੰਦਾ ਵੀ ਕਿਤੇ ਹੋਰ ਨਾ ਯੂਰੀਆ ਵੱਧ ਜੇ ਦਾਲਾਂ ਖਾ ਖਾ ਕੇ। ਵਿੱਚ ਦੀ ਸਬਜ਼ੀਆਂ ਵੀ ਖਾਣੀਆਂ ਚਾਹੀਦੀਆਂ ਨੇ ਜੀ, ਤਾਂ ਕਰਕੇ ਆਪਾਂ ਇਹ ਦੋ ਸਬਜ਼ੀਆਂ ਦੋ ਦਿਨਾਂ ਦੀਆਂ ਲੈ ਆਏ ਸੀ। ਕੱਲ੍ਹ ਨੂੰ ਫੇਰ ਕੋਈ ਦਾਲ ਬਣਾ ਲਾਂਗੇ ਜੀ। ਲਓ ਜੀ, ਇਹਨਾਂ ਨੂੰ ਮੈਂ ਛਿੱਲ ਕੇ ਕੱਟ ਕੇ ਤਿਆਰ ਕਰ ਲਾਂ, ਫਿਰ ਲਾਵਾਂਗੇ ਜੀ ਤੜਕਾ। ਤੇ ਇੱਧਰ ਮੇਰੇ ਕੱਪੜੇ ਪਏ ਨੇ ਤਹਿਾਂ ਲਾਉਣ ਵਾਲੇ, ਮੇਥੀ ਪੈ ਗਈ ਸੀ ਕੋਲੇ। ਸਬਜ਼ੀ ਕੱਟ ਕੇ ਬਾਅਦ ਦੇ ਵਿੱਚ ਇਹਨਾਂ ਦੀਆਂ ਤਹਿਾਂ ਲਾ ਦਾਂਗੇ ਜੀ। ਸਬਜ਼ੀ ਚੀਰ ਰਹੀ ਸੀ ਜੀ ਹਜੇ ਹੱਥ ਵਿਚਾਲਿਆ ਤੇ ਇਹ ਆ ਗਿਆ ਸੀ ਪਾਰਸਲ ਆਪਣਾ। ਇਹ ਮੈਂ ਖੋਲ੍ਹ ਲਿਆ ਜੀ। ਇਹ ਬੈਗ ਮੰਗਾਇਆ ਸੀਗਾ ਬੇਟੇ ਨੇ ਜਿੰਮ ਲਈ। ਇੱਕ ਮਿੰਟ, ਮੈਂ ਖੋਲ੍ਹ ਕੇ ਦਿਖਾਉਣੀ ਆ ਜੀ, ਨਾਲੇ ਆਪ ਦੇਖਦੇ ਹਾਂ। ਵਧੀਆ ਜੀ ਬੈਗ, ਸਾਈਜ਼ ਵੀ ਠੀਕ ਹੈ ਇਹਦਾ। ਜਿੰਮ ਲਈ ਮੰਗਾਇਆ ਇਹ ਬੇਟੇ ਨੇ। ਲੈਦਰ ਦਾ ਬੈਗ ਹੈ, ਜਿਵੇਂ ਆਪਾਂ ਦੇਖ ਕੇ ਪੜ੍ਹ ਕੇ ਉਹਦੇ ਤੇ ਮੰਗਵਾਇਆ ਸੀਗਾ ਜੀ, ਸੇਮ ਉਹੀ ਤਰ੍ਹਾਂ ਦਾ। ਇੱਧਰ ਇੱਕ ਪਾਸੇ ਇਹ ਨੈਟ ਵਾਲੀ ਪਾਕਟ ਲੱਗੀ ਹੋਈ ਹੈ, ਇੱਧਰ ਜਿੱਪ ਲੱਗੀ ਹੋਈ ਹੈ ਛੋਟੀ, ਤੇ ਵਿੱਚ ਵੀ ਵਧੀਆ ਖੁੱਲ੍ਹਾ ਹੈ ਜੀ। ਵਧੀਆ ਸਾਈਜ਼ ਹੈ ਜੀ। ਸਾਨੂੰ ਪਹਿਲਾਂ ਐ ਸੀਗਾ ਵੀ ਕਿਤੇ ਛੋਟਾ ਨਾ ਹੋਵੇ, ਜਿੰਨਾ ਆਪਾਂ ਦੇਖਿਆ ਸੀਗਾ ਉਨਾ ਹੀ ਸਾਈਜ਼ ਹੈ ਜੀ। ਵਧੀਆ ਲੈਦਰ ਵੀ ਵਧੀਆ ਲੱਗਦੀ ਹੈ।
ਲਓ ਜੀ, ਹੁਣ ਮੈਂ ਸਬਜ਼ੀ ਚੀਰ ਲਾਂ, ਵਿਚਾਲੇ ਪਈ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਅੱਜ ਜੀ ਇਹ ਦੂਸਰਾ ਦਿਨ ਹੋ ਗਿਆ, ਕੱਲ ਦਾ ਬਲੌਗ ਸਟਾਰਟ ਕਰਿਆ ਹੋਇਆ ਆਪਣਾ। ਉਸ ਤੋਂ ਬਾਅਦ ਨਹੀਂ ਬਲੌਗ ਬਣਾਇਆ ਗਿਆ ਜੀ, ਤੇ ਨਾ ਹੀ ਆਪਣਾ ਕੱਲ ਬਲੌਗ ਆਇਆ ਕੋਈ। ਕੱਲ ਵਾਲਾ ਬਲੌਗ ਹੀ ਆਪਾਂ ਅੱਜ ਕੰਟੀਨਿਊ ਕਰ ਰਹੇ ਹਾਂ। ਕੱਲ ਆਪਾਂ ਹੋਰ ਕੰਮ ਹੋ ਗਿਆ ਸੀ ਜੀ, ਸਬਜ਼ੀ ਆਪਾਂ ਕੱਟ ਲਈ ਸੀ ਤੇ ਸਬਜ਼ੀ ਬਣਾਈ ਨਹੀਂ ਸੀਗੀ, ਸਬਜ਼ੀ ਬਣਾਉਣਾ ਵੀ ਕੈਂਸਲ ਹੋ ਗਿਆ ਸੀ। ਇਹ ਆਪਾਂ ਫਿਰ ਕੱਟ ਕੇ ਧੋ ਕੇ ਚੰਗੀ ਤਰ੍ਹਾਂ ਫਰਿੱਜ 'ਚ ਲਾ ਦਿੱਤੀ ਸੀ। ਤੇ ਇਹ ਤੜਕੇ ਦਾ ਸਮਾਨ ਵੀ ਹਰੀਆਂ ਮਿਰਚਾਂ ਤੇ ਪਿਆਜ਼ ਕੱਟਿਆ ਹੋਇਆ ਸੀਗਾ, ਇਹ ਵੀ ਆਪਾਂ ਫਰਿੱਜ 'ਚ ਢੱਕ ਕੇ ਧਰ ਦਿੱਤਾ ਸੀਗਾ ਜੀ। ਅੱਜ ਬਣਾਵਾਂਗੇ ਜੀ ਆਪਾਂ ਸਬਜ਼ੀ। ਘਿਓ ਪਾ ਲਿਆ ਆਪਾਂ। ਘਿਓ ਪਾਉਣ ਤੋਂ ਬਾਅਦ ਇਹ ਜੀਰਾ ਪਾ ਦਿੰਦੇ ਹਾਂ। ਜੀਰਾ ਅੱਜ ਥੋੜਾ ਹੀ ਹੈ ਲੂਣਦਾਨੀ 'ਚ, ਦੇਖ ਕੇ ਕੱਢਣ ਵਾਲਾ ਜੀ, ਟਾਈਮ ਨਹੀਂ ਲੱਗਿਆ ਹੈਗਾ। ਤੇ ਪਿਆਜ਼ ਤੇ ਹਰੀਆਂ ਮਿਰਚਾਂ ਪਾ ਦਿੰਦੇ ਹਾਂ, ਨਾਲ ਹੀ ਟਮਾਟਰ ਕੱਟ ਕੇ ਪਾ ਦੂੰਗੀ ਜੀ। ਤੇ ਉੱਧਰ ਆਪਣਾ ਧਰਿਆ ਹੋਇਆ ਜੀ ਦੁੱਧ, ਉਬਾਲੀ ਆਉਣ ਦੇ। ਅੱਜ ਆਪਾਂ ਬਿਨਾਂ ਦੁੱਧ ਵਾਲੀ ਸਬਜ਼ੀ ਬਣਾਵਾਂਗੇ ਜੀ। ਉਹਦੇ ਆਪਾਂ ਇੱਕ ਦਿਨ ਟਰਾਈ ਕਰਕੇ ਦੇਖੀ ਸੀ ਦੁੱਧ ਵਾਲੀ, ਅੱਜ ਦੁੱਧ ਨਹੀਂ ਪਾਉਂਦੇ ਜੀ, ਅੱਜ ਆਪਾਂ ਸਿੰਪਲ ਬਣਾਵਾਂਗੇ। ਇਹ ਟਮਾਟਰ ਦੇ ਵਿੱਚ ਮੈਂ ਹਰੀਆਂ ਮਿਰਚਾਂ ਹੋਰ ਕੱਟ ਲਈਆਂ ਨੇ ਜੀ ਦੋ। ਅੱਜ ਆਪਾਂ ਲਾਲ ਮਿਰਚ ਨਹੀਂ ਪਾਉਂਦੇ, ਹਰੀ ਹੀ ਪਾ ਲਾਂਗੇ। ਤਿੰਨ ਚਾਰ ਪਹਿਲਾਂ ਕੱਟ ਲਈਆਂ ਸੀ ਪਿਆਜ਼ਾਂ ਨਾਲ। ਤੇ ਲੂਣਦਾਨੀ ਦੇ ਵਿੱਚ ਆਪਣੇ ਮਸਾਲੇ ਪਾਉਣ ਵਾਲੇ ਨੇ ਜੀ, ਇਹਨੂੰ ਮਾਂਜ ਕੇ ਸੁਕਾ ਕੇ ਕੱਲ੍ਹ ਨੂੰ ਚੰਗੀ ਤਰ੍ਹਾਂ ਫੇਰ ਪਾਵਾਂਗੇ। ਸਬਜ਼ੀ ਵੀ ਆਪਣੀ ਧੋ ਕੇ ਧਰੀ ਹੋਈ ਸੀ, ਹੁਣ ਨਹੀਂ ਧੋਂਦੇ ਹੈਗੇ ਇਹਨੂੰ ਆਪਾਂ। ਤੇ ਇੱਧਰ ਡੱਬਿਆਂ ਦੇ ਵਿੱਚ ਵੀ ਪਾਉਣ ਵਾਲੇ ਹੋਏ ਹੋਏ ਪਏ ਨੇ ਜੀ ਮਸਾਲੇ ਆਪਣੇ। ਕੱਲ੍ਹ ਕੰਮ ਹੋ ਗਿਆ ਸੀਗਾ ਜੀ ਆਪਾਂ ਨੂੰ, ਸਬਜ਼ੀ ਤਾਂ ਨਹੀਂ ਬਣਾਈ ਸੀ। ਉਧਰ ਚਲੇ ਗਏ, ਥੋੜਾ ਜਿਹਾ ਟਾਈਮ ਉਧਰ ਲੱਗ ਗਿਆ। ਤੇ ਫਿਰ ਬੱਚੇ ਕਹਿੰਦੇ ਜੀ ਚੂਰੀ ਖਾਣੀ ਹੈ, ਚੂਰੀ ਬਣਾ ਲਈ ਸੀ ਸ਼ਾਮ ਨੂੰ, ਤਾਂ ਕਰਕੇ ਆਪਾਂ ਸਬਜ਼ੀ ਨਹੀਂ ਬਣਾਈ। ਸਵੇਰੇ ਪਰੌਂਠੇ ਬਣਾ ਲਏ ਸੀ ਜੀ, ਤੇ ਹੁਣ ਬਣਾ ਰਹੇ ਹਾਂ ਆਪਾਂ ਇਹ ਸਬਜ਼ੀ। ਇੱਕ ਕੌਲੀ ਦੇ ਵਿੱਚ ਪਾ ਲਿਆ ਜੀ ਆਪਾਂ ਲੂਣ, ਤੇ ਨਾਲ ਇਹਦੇ ਵਿੱਚ ਹਲਦੀ ਪਾ ਕੇ ਰੱਖ ਲੈਂਦੇ ਆਪਾਂ। ਇੱਕ ਚਮਚਾ ਪਾ ਲੈਂਦੇ ਹਾਂ ਹਲਦੀ ਦਾ। ਅੱਜ ਥੋੜੀ ਜਿਹੀ ਵੱਧ ਪਾਈ ਹੈ ਜੀ, ਲਾਲ ਮਿਰਚ ਨਹੀਂ ਪਾਈ ਹੋਈ ਤਾਂ ਕਰਕੇ ਥੋੜੀ ਜਿਹੀ ਵੱਧ ਪਾਈ ਹੈ। ਸਵੇਰੇ ਆਪਾਂ ਬਣਾ ਲਏ ਸੀ ਜੀ ਮੇਥੀ ਵਾਲੇ ਪਰੌਂਠੇ, ਆਟੇ ਦੇ ਵਿੱਚ ਲੂਣ ਮਿਰਚ ਪਾ ਕੇ, ਮੇਥੀ ਪਾ ਕੇ ਗੁੰਨ ਲਿਆ ਸੀ।
ਗਰਮੀ ਤਾਂ ਬਹੁਤ ਹੈ ਜੀ, ਕੱਲ੍ਹ ਦੀ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ ਦੁਬਾਰੇ। ਦੋ ਤਿੰਨ ਦਿਨ ਵਧੀਆ ਮੌਸਮ ਠੀਕ ਰਿਹਾ ਸੀ, ਹਵਾ ਚੱਲਦੀ ਸੀ ਵਧੀਆ ਤੇਜ਼। ਦੁੱਧ ਨੂੰ ਵੀ ਉਬਾਲੀ ਆਉਣ ਵਾਲੀ ਆਪਣੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਲਓ ਜੀ, ਆਪਾਂ ਲੂਣ ਤੇ ਹਲਦੀ ਪਾ ਲੈਂਦੇ ਹਾਂ ਵਿੱਚ, ਥੋੜਾ ਜਿਹਾ ਪਾਣੀ ਪਾ ਲੈਂਦੇ ਹਾਂ, ਬਿਲਕੁਲ ਥੋੜਾ ਜਿਹਾ ਪਾਇਆ ਜੀ। ਇਹ ਵੀ ਤਾਂ ਕਰਕੇ ਪਾਇਆ ਜੀ, ਆਪਣੀ ਸਬਜ਼ੀ ਕੱਲ੍ਹ ਦੀ ਧੋਤੀ ਹੋਈ ਹੈ ਨਾ, ਧੋ ਕੇ ਆਪਾਂ ਢੱਕ ਕੇ ਫਰਿੱਜ 'ਚ ਰੱਖਤੀ ਸੀ, ਅੱਜ ਨਹੀਂ ਧੋਤੀ। ਜੇ ਤਾਜ਼ੀ ਧੋਤੀ ਹੁੰਦੀ ਹੈ ਫਿਰ ਉਹਦੇ ਵਿੱਚ ਪਾਣੀ ਹੋ ਜਾਂਦਾ ਜੀ ਹੋਰ ਵੀ ਵੱਧ। ਇਹ ਦੋ ਘੁੱਟਾਂ ਹੀ ਪਾਈਆਂ ਨੇ ਮਸਾਲੇ 'ਚ, ਜ਼ਿਆਦਾ ਤਾਂ ਨਹੀਂ ਪਾਇਆ ਆਪਾਂ, ਦੋ ਚਮਚੇ। ਇੱਧਰ ਦੁੱਧ ਨੂੰ ਵੀ ਉਬਾਲੀ ਆ ਰਹੀ ਹੈ ਆਪਣੇ। ਵੈਸੇ ਦੋ ਚਮਚੇ ਪਾਣੀ ਦੇ ਪਾਉਣ ਨਾਲ ਜੀ ਮਸਾਲਾ ਪੱਕ ਜੂਗਾ ਚੰਗੀ ਤਰ੍ਹਾਂ, ਘਿਓ ਛੱਡ ਦੂਗਾ, ਫਿਰ ਆਪਾਂ ਇਹਦੇ ਵਿੱਚ ਸਬਜ਼ੀ ਪਾ ਦਾਂਗੇ। ਕੋਸ਼ਿਸ਼ ਤਾਂ ਹੁੰਦੀ ਹੈ ਜੀ ਵੀ ਡੇਲੀ ਬਲੌਗ ਪਾਈਏ ਆਪਾਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ, ਪਰ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਜੀ, ਕੋਈ ਕੰਮ ਹੋ ਜਾਂਦਾ, ਕਿਤੇ ਜਾਣਾ ਆਉਣਾ ਪੈ ਜਾਂਦਾ, ਤਾਂ ਕਰਕੇ ਬਲੌਗ ਰਹਿ ਜਾਂਦਾ ਜੀ। ਫਿਰ ਆਪਣਾ ਬਣਿਆ ਵੀ ਕਈ ਵਾਰੀ ਹੁੰਦਾ ਜੀ, ਪਰ ਪਾਇਆ ਨਹੀਂ ਜਾਂਦਾ, ਕਈ ਵਾਰੀ ਬਣਿਆ ਨਹੀਂ ਹੁੰਦਾ ਜੀ। ਫਿਰ ਜ਼ਿਆਦਾ ਲੇਟ ਮੈਂ ਪਾਉਂਦੀ ਨਹੀਂ ਹੁੰਦੀ ਜੀ, ਅੱਠ ਕੁ ਵਜੇ ਤੱਕ ਪੈ ਜੇ ਤਾਂ ਪਾ ਦਿੰਦੇ ਹਾਂ, ਜੇ ਜ਼ਿਆਦਾ ਲੇਟ ਹੁੰਦਾ ਫਿਰ ਨਹੀਂ ਪਾਉਂਦੀ ਹੁੰਦੀ। ਤੇ ਸਬਜ਼ੀ ਆਪਾਂ ਇਹਦੇ ਵਿੱਚ ਪਾ ਕੇ ਗੈਸ ਆਪਾਂ ਮੀਡੀਅਮ ਜਿਹਾ ਕਰ ਦਾਂਗੇ, ਹੌਲੀ ਹੌਲੀ ਬਣ ਜੂਗੀ। ਉਹਨੇ ਟਾਈਮ ਦੇ ਵਿੱਚ ਮੈਂ ਆਟਾ ਗੁੰਨ ਕੇ ਤਿਆਰ ਕਰਕੇ ਰੱਖ ਲੂੰ। ਤੇ ਦੁੱਧ ਚੋ ਕੇ ਲਿਆਂਦੀਆਂ ਨੇ ਜੀ ਧਾਰਾਂ, ਹਜੇ ਸਾਂਭਣ ਵਾਲਾ ਪਿਆ ਬਾਲਟੀਆਂ 'ਚ, ਤੇ ਉਹ ਸਾਂਭ ਲੂੰਗੀ ਨਾਲੇ। ਜਦ ਤੱਕ ਆਪਣੀ ਸਬਜ਼ੀ ਬਣ ਜੂਗੀ ਫਿਰ ਰੋਟੀ ਬਣਾ ਲਾਂਗੇ ਜੀ ਆਪਾਂ। ਥੋੜ੍ਹਾ ਜਿਹਾ ਆਪਾਂ ਪਾਣੀ ਇਹ 'ਚ ਹੋਰ ਪਾ ਦਿੰਦੇ ਹਾਂ ਜੀ।
ਜਦੋਂ ਥੋੜੀ ਜਿਹੀ ਗਰਮੀ ਘਟ ਗਈ, ਫਿਰ ਤਾਂ ਆਪਾਂ ਚੁੱਲ੍ਹੇ ਤੇ ਵੀ ਬਣਾ ਲਿਆ ਕਰਾਂਗੇ ਜੀ। ਹੁਣ ਜ਼ਿਆਦਾ ਗਰਮੀ ਕਰਕੇ ਚੁੱਲ੍ਹੇ ਤੇ ਨਹੀਂ ਦਾਲ ਸਬਜ਼ੀ ਬਣਾਉਂਦੇ। ਮੱਝ ਦੀ ਲੇਟੀ ਤਾਂ ਬਣਾਉਂਦੇ ਆ ਜੀ ਚੁੱਲ੍ਹੇ ਤੇ ਹੀ ਆਪਾਂ, ਉਹ ਸਵੇਰੇ ਬਣਾ ਲੈਂਦੇ ਹਾਂ ਜੀ। ਹੁਣ ਪਹਿਲਾਂ ਸ਼ਾਮ ਨੂੰ ਬਣਾਉਂਦੇ ਸੀ, ਹੁਣ ਸਵੇਰੇ ਬਣਾ ਕੇ ਰੱਖ ਲੈਂਦੇ ਹਾਂ, ਸ਼ਾਮ ਨੂੰ ਮੱਝ ਨੂੰ ਖਵਾ ਦਿੰਦੇ ਹਾਂ ਜੀ। ਗੈਸ ਆਪਾਂ ਘੱਟ ਕਰ ਦਿੱਤਾ ਜੀ। ਤਹਿਾਂ ਲਾ ਦਿੱਤੀਆਂ ਸੀਗੀਆਂ ਜੀ, ਪਰ ਵੀਡੀਓ ਨਹੀਂ ਬਣਾਈ ਮੈਂ। ਤਹਿਾਂ ਲਾ ਕੇ ਇੱਥੇ ਰੱਖ ਦਿੱਤੀਆਂ ਸੀ। ਕੁਛ ਆ ਪਏ ਨੇ ਇੱਧਰ ਮਸ਼ੀਨ ਵਾਲੇ ਟੇਬਲ ਤੇ, ਤੇ ਇੱਧਰ ਪਏ ਨੇ ਜੀ। ਹੁਣ ਇਹਨਾਂ ਨੂੰ ਚੱਕ ਕੇ ਅਲਮਾਰੀ 'ਚ ਰੱਖ ਦਿੰਦੇ ਆ ਜੀ ਆਪਣੀ ਆਪਣੀ ਜਗ੍ਹਾ ਤੇ ਸਾਰਿਆਂ ਨੂੰ। ਫਿਰ ਸਵੇਰ ਨੂੰ ਹੋਰ ਹੋ ਜਾਂਦੇ ਨੇ ਜੀ। ਸਵੇਰੇ ਜਿਹੜੇ ਧੋਵਾਂਗੇ, ਫਿਰ ਉਹਨਾਂ ਦੀ ਤਹਿ ਲਾਉਣੀ ਹੋ। ਡੇਲੀ ਦੀ ਡੇਲੀ ਆਪਾਂ ਤਹਿ ਲਾ ਕੇ ਰੱਖ ਦਿੰਦੇ ਹੁੰਦੇ ਆ ਜੀ। ਕਈ ਵਾਰੀ ਹੋ ਵੀ ਜਾਂਦੀ ਹੈ ਜੀ ਘੋਲ, ਜਿਵੇਂ ਕਿਤੇ ਚਲੇ ਗਏ ਜੀ, ਲੇਟ ਹੋ ਗਏ ਆ ਕੇ, ਕੰਮ ਨਾ ਹੋਏ, ਫਿਰ ਦੂਸਰੇ ਕੰਮ ਵੀ ਕਰਨੇ ਹੁੰਦੇ ਨੇ। ਕੱਪੜਿਆਂ ਦਾ ਤਾਂ ਐ ਹੁੰਦਾ ਵੀ ਚਲੋ ਕੱਲ੍ਹ ਨੂੰ ਤਹਿ ਲਾ ਲਾਂਗੇ, ਪਏ ਨੇ ਇੱਕ ਸਾਈਡ ਤੇ, ਤਾਂ ਕਰਕੇ ਹੋ ਜਾਂਦਾ ਜੀ। ਨਹੀਂ ਆਪਾਂ ਡੇਲੀ ਤਹਿ ਲਾ ਹੀ ਦਿੰਦੇ ਹੁੰਦੇ ਆ ਜੀ ਇਹਨਾਂ ਦੀ। ਇਹਨਾਂ ਨੂੰ ਧਰ ਦਿੰਦੇ ਆ ਜੀ ਹੁਣ ਅਲਮਾਰੀਆਂ ਦੇ ਵਿੱਚ। ਸਬਜ਼ੀ ਆਪਣੀ ਥੋੜਾ ਜਿਹਾ ਟਾਈਮ ਹੋਰ ਲੱਗੂਗਾ ਜੀ ਹਜੇ। ਇਹ ਮੁੱਲ ਦੇ ਕੱਲੂ ਕੱਦੂ ਨਾ, ਸੌਰੀ, ਕਈ ਵਾਰੀ ਕੁਝ ਹੋਰ ਹੀ ਨਿਕਲ ਜਾਂਦਾ ਜੀ ਮੂੰਹ ਚੋਂ। ਮੁੱਲ ਦੇ ਕੱਦੂ ਨੇ ਨਾ ਜਿਹੜੇ, ਇਹ ਕੈੜੇ ਜਿਹੇ ਹੁੰਦੇ ਨੇ, ਪਤਾ ਨਹੀਂ ਕਿਉਂ ਹੌਲੀ ਹੌਲੀ ਰਿੱਝਦੇ ਨੇ। ਘਰ ਦਾ ਕੱਦੂ ਬਹੁਤ ਸੋਹਣਾ ਬਣਦਾ, ਬਹੁਤ ਜਲਦੀ ਰਿੱਝ ਜਾਂਦਾ। ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਵੀ ਪਾਇਆ। ਅਲੱਗ-ਅਲੱਗ ਜਿਹੇ ਫਾੜੀਆਂ ਫੜੀਆਂ ਝੱਕ ਜਾਂਦੀਆਂ ਨੇ ਜੀ। ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਹੋਰ ਸੇਕ ਲਵਾਵਾਂਗੇ। ਤੇ ਮੈਂ ਬਣਾ ਲੈਂਦੀ ਹਾਂ ਜੀ ਰੋਟੀ ਇੱਧਰ। ਅੱਜ ਦੀ ਵੀਡੀਓ ਇੰਨੀ ਸੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।